ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਤੁਹਾਡੇ ਲਈ ਲੈ ਕੇ ਆਏ ਬਹੁਤ ਹੀ ਮਜ਼ੇਦਾਰ ਜੀ ਅਲੱਗ ਤਰ੍ਹਾਂ ਦੀ Tikki, ਜਿਹੜੀ ਕਿ ਬਹੁਤ ਜ਼ਿਆਦਾ ਕ੍ਰਿਸਪੀ ਬਣਦੀ ਹੈ ਤੇ ਮਿੰਟਾਂ ਵਿੱਚ ਬਣ ਕੇ ਤਿਆਰ ਹੋ ਜਾਂਦੀ ਹੈ। ਤੇ ਇਹਨੂੰ ਤੁਸੀਂ ਹਰ ਤਰੀਕੇ ਨਾਲ ਖਾ ਸਕਦੇ ਹੋ, ਚਾਹੇ ਸੌਸ ਨਾਲ ਖਾਇਓ ਜਾਂ ਫਿਰ ਉੱਪਰ ਦਹੀਂ ਪਾ ਕੇ, ਚਟਨੀ ਪਾ ਕੇ ਮਜ਼ੇ ਨਾਲ ਖਾਇਓ, ਕਿਉਂਕਿ ਅਕਸਰ ਹੀ ਰਾਤ ਨੂੰ ਰੋਟੀ ਬਚ ਹੀ ਜਾਂਦੀ ਹੈ। ਰਾਤ ਦੀ ਰੋਟੀ ਸਿਹਤ ਲਈ ਬਹੁਤ ਜ਼ਿਆਦਾ ਵਧੀਆ ਹੁੰਦੀ ਹੈ, ਪਰ ਜੇ ਆਪਾਂ ਬੱਚਿਆਂ ਨੂੰ ਇਸ ਤਰ੍ਹਾਂ ਹੀ ਕਹੀਏ ਤਾਂ ਬਿਲਕੁਲ ਨਹੀਂ ਖਾਂਦੇ, ਨਾ ਹੀ ਆਪਣਾ ਦਿਲ ਕਰਦਾ ਕਿ ਉਹਨਾਂ ਨੂੰ ਇਸ ਤਰ੍ਹਾਂ ਰੋਟੀ ਦਈਏ। ਤੇ ਫਿਰ ਸੋਚਿਆ ਚਲੋ ਇਹਨਾਂ ਨੂੰ ਅੱਜ ਸਵੇਰ ਦੇ ਨਾਸ਼ਤੇ ਵਿੱਚ ਮਜ਼ੇਦਾਰ ਜੀ Tikki ਬਣਾ ਕੇ ਦਿੰਨੇ ਆ। ਆਪਾਂ ਲਈਆਂ ਜੀ ਚਾਰ ਰੋਟੀਆਂ, ਫਿਰ ਲਿਆ ਜੀ ਇੱਕ ਜੱਗ ਤੇ ਬਿਲਕੁਲ ਰੋਟੀ ਦੇ ਛੋਟੇ-ਛੋਟੇ ਟੁਕੜੇ ਕਰਕੇ ਆਪਾਂ ਜੱਗ ਵਿੱਚ ਪਾਉਣੇ ਸ਼ੁਰੂ ਕਰ ਦਿੱਤੇ, ਕਿਉਂਕਿ ਰੋਟੀ ਨੂੰ ਆਪਾਂ ਕਰਾਂਗੇ ਚੰਗੀ ਤਰ੍ਹਾਂ ਗ੍ਰਾਈਂਡ ਤੇ ਇਹਦਾ ਆਪਾਂ ਇੱਥੇ ਚੂਰਾ ਤਿਆਰ ਕਰ ਲਾਂਗੇ। ਬਹੁਤ ਹੀ ਮਜ਼ੇਦਾਰ ਤੇ ਕ੍ਰਿਸਪੀ Tikki ਬਣੂਗੀ। ਇਹ Tikki ਚਾਹੇ ਤੁਸੀਂ ਬੱਚਿਆਂ ਨੂੰ ਖਵਾਓ, ਚਾਹੇ ਕਿਸੇ ਨੂੰ ਬਾਹਰ ਖਵਾਓ, ਕੋਈ ਜੱਜ ਵੀ ਨਹੀਂ ਕਰ ਸਕਦਾ ਕਿ ਤੁਸੀਂ ਇਹ ਰਾਤ ਦੀਆਂ ਪਈਆਂ ਰੋਟੀਆਂ ਤੋਂ ਤਿਆਰ ਕੀਤੀ ਹੈ। ਇੱਕ ਦੋ ਮਿੰਟ ਲਈ ਆਪਾਂ ਚੰਗੀ ਤਰ੍ਹਾਂ ਇਹਨਾਂ ਨੂੰ ਗ੍ਰਾਈਂਡ ਕਰ ਲਿਆ ਤੇ ਇਹਨਾਂ ਦਾ ਬਹੁਤ ਵਧੀਆ ਚੂਰਾ ਤਿਆਰ ਕਰ ਲਿਆ। ਇਸ ਤਰੀਕੇ ਨਾਲ ਤੁਸੀਂ ਇਹਨੂੰ ਤਿਆਰ ਕਰਿਓ, ਇੱਕੋ ਸਾਰ ਲਗਾਤਾਰ ਗ੍ਰਾਈਂਡ ਨਾ ਕਰਿਓ, ਵਿੱਚ ਵਿੱਚ ਤੁਸੀਂ ਬੰਦ ਕਰਕੇ ਫੇਰ ਚਲਾਇਓ, ਕਿਉਂਕਿ ਇਹਦੇ ਨਾਲ ਵਧੀਆ ਚੂਰਾ ਤਿਆਰ ਹੁੰਦਾ। ਫਿਰ ਖੁੱਲ੍ਹਾ ਜਿਹਾ ਲੈ ਲਿਓ ਕੋਈ ਵੀ ਭਾਂਡਾ ਤੇ ਸਾਰਾ ਚੂਰਾ ਉਹਦੇ ਵਿੱਚ ਕੱਢ ਲਿਓ। ਸੁਬ੍ਹਾ ਸੁਬ੍ਹਾ ਮਜ਼ੇਦਾਰ ਜਿਹਾ ਕਰਨਾ ਹੋਵੇ ਨਾਸ਼ਤਾ ਜਾਂ ਕਈ ਵਾਰ ਬੱਚਿਆਂ ਨੂੰ ਸਕੂਲ ਵਿੱਚ ਸਪੈਸ਼ਲ ਜਿਹੀ ਚੀਜ਼ ਦੇਣੀ ਹੋਵੇ ਤਾਂ ਇਸ ਤੋਂ ਵਧੀਆ ਕੁਛ ਨਹੀਂ। ਝਟਪਟ ਵਿੱਚ ਪੰਜ ਮਿੰਟਾਂ ਵਿੱਚ ਇਹ ਸਾਰਾ ਕੁਝ ਬਣ ਕੇ ਤਿਆਰ ਹੋ ਜਾਂਦਾ ਹੈ। ਤਿੰਨ ਚਾਰ ਲਈਆਂ ਆਪਾਂ ਹਰੀਆਂ ਮਿਰਚਾਂ, ਜਿਨ੍ਹਾਂ ਨੂੰ ਬਿਲਕੁਲ ਛੋਟਾ ਛੋਟਾ ਕੱਟ ਲਿਆ, ਤੇ ਤਿੰਨ ਚਾਰ ਲਏ ਆਪਾਂ ਉਬਲੇ ਹੋਏ ਆਲੂ। ਅਕਸਰ ਹੀ ਸਰਦੀ ਵਿੱਚ ਐਂ ਹੁੰਦਾ ਕਿ ਆਪਾਂ ਆਲੂ ਉਬਾਲ ਕੇ ਰੱਖ ਲੈਂਦੇ ਹਾਂ, ਇੱਕ ਦੋ ਦਿਨ ਆਰਾਮ ਨਾਲ ਚੱਲ ਜਾਂਦੇ ਆ। ਤੇ ਆਪਾਂ ਆਲੂਆਂ ਨੂੰ ਕਰ ਲਿਆ ਗ੍ਰੇਟ। ਫਿਰ ਲਿਆ ਜੀ ਆਪਾਂ ਮੁੱਠੀ ਭਰ ਧਨੀਆ, ਜਿਹਨੂੰ ਚੰਗੀ ਤਰ੍ਹਾਂ ਆਪਾਂ ਕੱਟ ਲਿਆ ਤੇ ਧੋ ਲਿਆ। ਉਸ ਤੋਂ ਬਾਅਦ ਜੀ ਆਪਾਂ ਇਹਦੇ ਵਿੱਚ ਪਾਵਾਂਗੇ ਹਲਦੀ, ਤਿੱਖੀ ਮਿਰਚ, ਨਮਕ, ਥੋੜ੍ਹਾ ਜਿਹਾ ਪਾਵਾਂਗੇ ਕਾਲਾ ਨਮਕ, ਧਨੀਆ ਪਾਊਡਰ ਤੇ ਲਾਸਟ ਤੇ ਪਾਇਆ ਬਿਲਕੁਲ ਥੋੜ੍ਹਾ ਜਿਹਾ ਚਾਟ ਮਸਾਲਾ, ਕਿਉਂਕਿ ਇਹਦੇ ਨਾਲ Tikki ਹੈ ਜਿਹੜੀ ਚਟਪਟੀ ਬਣੂਗੀ। ਬਿਲਕੁਲ ਸਾਦੇ ਜਿਹੇ ਘਰ ਵਾਲੇ ਮਸਾਲੇ ਪਾਏ ਆ, ਜ਼ਿਆਦਾ ਕੁਛ ਪਾਉਣ ਦੀ ਬਿਲਕੁਲ ਜ਼ਰੂਰਤ ਨਹੀਂ। ਫਿਰ ਆਪਾਂ ਲਿਆ ਜੀ ਪੋਹਾ, ਜਿਹਨੂੰ ਚੰਗੀ ਤਰ੍ਹਾਂ ਤੁਸੀਂ ਧੋ ਲੈਣਾ ਹੈਗਾ। ਤੁਸੀਂ ਇੱਥੇ ਚਾਹੋ ਤਾਂ ਚਾਵਲਾਂ ਦਾ ਆਟਾ ਵੀ ਲੈ ਸਕਦੇ ਹੋ, ਦੋ ਚਮਚੇ ਬੇਸਣ ਦੇ ਵੀ ਮਿਕਸ ਕਰ ਸਕਦੇ ਹੋ, ਜਾਂ ਤੁਹਾਡਾ ਜੋ ਦਿਲ ਕਰੇ ਖਿੱਲਾਂ ਵਗੈਰਾ। ਬਸ ਇਹ ਚੀਜ਼ਾਂ ਪਾਉਣ ਨਾਲ ਥੋੜ੍ਹੀ ਜਿਹੀ Tikki ਦੀ ਜਿਹੜੀ ਬਾਈਂਡਿੰਗ ਹੈ ਉਹ ਬਹੁਤ ਜ਼ਿਆਦਾ ਵਧੀਆ ਹੋਊਗੀ। ਉਸ ਤੋਂ ਬਾਅਦ ਜੀ ਆਪਾਂ ਇਹਨੂੰ ਮਿਕਸ ਕਰਨਾ ਸ਼ੁਰੂ ਕਰ ਦਿੱਤਾ। ਪਾਣੀ ਦੀ ਇੱਥੇ ਆਪਾਂ ਨੂੰ ਬਿਲਕੁਲ ਜ਼ਰੂਰਤ ਨਹੀਂ ਪੈਣੀ, ਜੇ ਪਈ ਤਾਂ ਤੁਸੀਂ ਇੱਕ ਦੋ ਸਪੂਨ ਆਪਣੇ ਹਿਸਾਬ ਨਾਲ ਪਾ ਲਿਓ, ਜ਼ਿਆਦਾ ਪਾਣੀ ਦੀ ਜ਼ਰੂਰਤ ਹੀ ਨਹੀਂ ਪੈਂਦੀ, ਕਿਉਂਕਿ ਧਨੀਆ ਵੀ ਆਪਣਾ ਗਿੱਲਾ ਸੀ, ਐਟ ਏ ਟਾਈਮ ਆਪਾਂ ਧੋਤਾ ਸੀ ਤੇ ਬਾਕੀ ਇਹਦੇ ਵਿੱਚ ਆਪਾਂ ਆਲੂ ਪਾਏ ਸੀ। ਸਾਰਿਆਂ ਨੂੰ ਮਿਕਸ ਕਰਕੇ ਇੱਕ ਡੋਜ਼ ਆਪਾਂ ਇਹਦਾ ਤਿਆਰ ਕਰ ਲਿਆ। ਉਸ ਤੋਂ ਬਾਅਦ ਜਿੱਡੇ ਕੁ ਸਾਈਜ਼ ਦੀਆਂ ਤੁਸੀਂ ਇਹਦੀਆਂ ਟਿੱਕੀਆਂ ਬਣਾਉਣੀਆਂ ਉਸ ਹਿਸਾਬ ਨਾਲ ਬਣਾ ਲਿਓ।
ਪਰ ਇਸ Tikki ਨੂੰ ਜ਼ਿਆਦਾ ਤੁਸੀਂ ਮੋਟਾ ਨਾ ਕਰਿਓ, ਕਿਉਂਕਿ ਜਿੰਨੀ ਤੁਸੀਂ ਇਹਨੂੰ ਪਤਲੀ ਬਣਾਓਗੇ ਓਨੀ ਇਹ ਝਟਪਟ ਬਣ ਕੇ ਤਿਆਰ ਹੋ ਜੂਗੀ। ਫਿਰ ਹੱਥਾਂ ਨੂੰ ਲਗਾਵਾਂਗੇ ਘਿਓ ਤੇ ਛੋਟੇ ਛੋਟੇ ਜਿਹੇ ਪੇੜੇ ਇਹਦੇ ਆਪਾਂ ਬਣਾ ਲਾਂਗੇ। ਉਸ ਹਿਸਾਬ ਨਾਲ ਟਿੱਕੀਆਂ ਬਣਾ ਕੇ ਉੱਪਰੋਂ ਥੋੜ੍ਹੀਆਂ ਜਿਹੀਆਂ ਕਰ ਦਿਓ ਪ੍ਰੈਸ ਤੇ ਮਜ਼ੇਦਾਰ ਜਿਹੀਆਂ ਟਿੱਕੀਆਂ ਹੋ ਗਈਆਂ ਤਿਆਰ। ਤੇਲ ਆਪਾਂ ਦੂਸਰੀ ਸਾਈਡ ਤੇ ਗਰਮ ਰੱਖਿਆ ਹੋਇਆ ਸੀ। ਗੈਸ ਦੀ ਫਲੇਮ ਮੀਡੀਅਮ ਟੂ ਸਲੋ ਰੱਖਿਓ ਤੇ ਹੌਲੀ ਹੌਲੀ ਕਰਕੇ ਇਹਦੇ ਵਿੱਚ ਟਿੱਕੀਆਂ ਪਾਉਣੀਆਂ ਸ਼ੁਰੂ ਕਰ ਦਿਓ, ਪਰ ਇੱਕੋ ਸਾਰ ਇਹਨਾਂ ਨੂੰ ਬਿਲਕੁਲ ਨਾ ਛੇੜਿਓ। ਇੱਕ ਡੇਢ ਮਿੰਟ ਤੱਕ ਇਹਨਾਂ ਨੂੰ ਐਸੇ ਤਰ੍ਹਾਂ ਹੀ ਪੱਕਣ ਦਿਓ। ਉਸ ਤੋਂ ਬਾਅਦ ਜੀ ਇੱਕ ਲੈ ਲਿਓ ਚਮਚ ਤੇ ਹੌਲੀ ਹੌਲੀ ਇਹਨਾਂ ਨੂੰ ਤੁਸੀਂ ਪਲਟ ਦਿਓ। ਬੜਾ ਹੀ ਸੋਹਣਾ ਇਹਨਾਂ ਦਾ ਕਲਰ ਆਊਗਾ। ਜੇ ਗੈਸ ਤੁਸੀਂ ਜ਼ਿਆਦਾ ਤੇਜ਼ ਰੱਖੋਗੇ ਤਾਂ ਇਹਨਾਂ ਨੇ ਕ੍ਰਿਸਪੀ ਬਿਲਕੁਲ ਨਹੀਂ ਬਣਨੀਆਂ ਤੇ ਨਾਲ ਹੀ ਇਹ ਜਲ ਜਾਣਗੀਆਂ। ਜਦੋਂ ਹੀ ਆਪਾਂ ਪਲਟਤੀਆਂ, ਦੇਖੋ ਇਹਦਾ ਕਲਰ ਹੈ ਜਿਹੜਾ ਤੁਹਾਨੂੰ ਦਿਸ ਰਿਹਾ। ਬਾਕੀ ਜਦੋਂ ਹੀ ਇਹ Tikki ਤੁਸੀਂ ਬੱਚਿਆਂ ਦੇ ਕਈ ਵਾਰੀ ਲੰਚ ਬਾਕਸ ਵਿੱਚ ਦਿੱਤੀ ਜਾਂ ਤੁਸੀਂ ਨਾਸ਼ਤੇ ਵਿੱਚ ਖੁਦ ਖਾਧੀ, ਤਾਂ ਇਹਦਾ ਟੇਸਟ ਤੁਹਾਨੂੰ ਹਮੇਸ਼ਾ ਯਾਦ ਰਹੂਗਾ। ਤੁਸੀਂ ਰਾਤ ਨੂੰ ਖੁਦ ਹੀ ਰੋਟੀਆਂ ਵੱਧ ਬਣਾਇਆ ਕਰੋਗੇ ਕਿ ਆਪਾਂ ਇਹ ਅੱਜ ਰੈਸਿਪੀ ਤਿਆਰ ਕਰਦੇ ਹਾਂ। ਬਹੁਤ ਹੀ ਮਜ਼ੇਦਾਰ ਜੀ ਰੈਸਿਪੀ ਹੈ, ਝਟਪਟ ਵਿੱਚ ਬਣ ਕੇ ਤਿਆਰ ਹੋ ਜਾਂਦੀ ਹੈ। ਬਾਕੀ ਬੱਚੇ ਆ ਜਿਹੜੇ ਇੱਕ ਹਫ਼ਤੇ ਵਿੱਚ ਆਰਾਮ ਨਾਲ ਹੀ ਐਕਸਟਰਾ ਚੀਜ਼ ਮੰਗਦੇ ਹੀ ਰਹਿੰਦੇ ਆ ਤੇ ਇਹੋ ਜਿਹੀਆਂ ਚੀਜ਼ਾਂ ਬੜੀ ਛੇਤੀ ਬਣ ਕੇ ਸੁਬਹ ਸੁਬਹ ਤਿਆਰ ਹੋ ਜਾਂਦੀਆਂ। ਦੇਖੋ ਜੀ ਕਿੰਨਾ ਜ਼ਿਆਦਾ ਸੋਹਣਾ ਇਹਦਾ ਕਲਰ ਆਇਆ, ਬਹੁਤ ਜ਼ਿਆਦਾ ਕ੍ਰਿਸਪੀ ਇਹ Tikki ਬਣੀ ਹੈ। ਬਿਲਕੁਲ ਮੱਠੀਆਂ ਵਰਗੀਆਂ ਟਿੱਕੀਆਂ ਬਣਦੀਆਂ ਹੈਗੀਆਂ। ਤੇ ਬਾਕੀ ਇਹਨੂੰ ਸੌਸ ਨਾਲ ਖਾਓ
ਜਾਂ ਦਹੀਂ ਨਾਲ ਖਾਓ। ਇੱਕ ਵਾਰ ਟਰਾਈ ਕਰਕੇ ਜ਼ਰੂਰ ਦੇਖਿਓ। ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਓ। ਹੁਣ ਜਲਦੀ ਜਲਦੀ ਬਣਾਓ, ਖਾਓ ਤੇ ਇੰਜੋਏ ਕਰੋ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।